ਨਮਸਤੇ ਜੀ, ਆਪ ਦਾ ਸਵਾਗਤ ਹੈ ਗੱਲਾਂ ਐਵੇਂ-ਘੈਂਵੇ 'ਚ। ਅੱਜ ਆਪਾਂ ਗੱਲ ਕਰਾਂਗੇ ਗੱਲਾਂ ਐਵੇਂ-ਘੈਂਵੇ 'ਚ ਪਾਣੀ ਤੇ। ਪਾਣੀ ਸਾਨੂੰ ਕੁਦਰਤ ਨੇ ਮੁਫਤ ਦਿੱਤਾ ਤੇ ਪਾਣੀ ਅਸੀਂ ਇਸ ਤਰ੍ਹਾਂ ਵਰਤ ਰਹੇ ਹਾਂ ਕਿ ਜਿੱਦਾਂ ਸਾਡੀ ਆਪਣੀ ਮਲਕੀਅਤ ਹੁੰਦੀ, ਜਿਵੇਂ ਖਤਮ ਹੀ ਨਹੀਂ ਹੋਣਾ। ਪਰ ਯਾਦ ਰੱਖਿਓ, ਉੱਨੀ ਸੌ ਅੱਸੀ ਦੇ ਵਿੱਚ ਸਾਡੇ ਖੂਹ ਸੁੱਕੇ, ਨੱਬੇ ਪਚਾਨਵੇਂ 'ਚ ਨਲਕਿਆਂ ਦਾ ਪਾਣੀ ਸੁੱਕ ਗਿਆ ਤੇ ਦੋ ਹਜ਼ਾਰ ਦੇ ਵਿੱਚ ਪੰਪਾਂ ਤੋਂ ਪਾਣੀ ਸੁੱਕਣਾ ਸ਼ੁਰੂ ਹੋਇਆ ਤੇ ਸਮਰਸੀਬਲ ਆਈ। ਤੇ ਦੋਸਤੋ, ਯਾਦ ਰੱਖਿਓ, ਸਮਰਸੀਬਲ ਤੋਂ ਅੱਗੇ ਕਿਸੇ ਵੀ ਖੋਜੀ ਨੇ ਹਜੇ ਖੋਜ ਨਹੀਂ ਕੀਤੀ ਕਿ ਸਾਨੂੰ ਪਾਣੀ ਕਿਵੇਂ ਦੇਣਾ। ਇਸ ਕਰਕੇ ਮੇਰੀ ਅੱਜ ਦੇ ਇਸ ਐਵੇਂ-ਘੈਂਵੇ ਦੇ ਵਿੱਚ ਆਪ ਨੂੰ ਬੇਨਤੀ ਆ ਕਿ ਪਾਣੀ ਨੂੰ ਬਚਾਉਣ ਦੀ ਕੋਸ਼ਿਸ਼ ਆਪਣੇ ਆਪ ਤੋਂ ਸ਼ੁਰੂ ਕਰੀਏ। ਜਿੱਥੇ ਵੀ ਸਾਨੂੰ ਲੱਗਦਾ ਕਿ ਪਾਣੀ ਵਿਅਰਥ ਡੁੱਲ੍ਹ ਰਿਹਾ, ਜਿਵੇਂ ਅਸੀਂ ਬਾਜ਼ਾਰ 'ਚ ਅਸੀਂ ਤੁਰੇ ਫਿਰਦੇ ਹਾਂ, ਸਟੇਸ਼ਨ ਤੇ ਜਾਂ ਕਿਤੇ ਬੱਸ ਸਟੈਂਡ ਦੇ ਉੱਪਰ, ਤੇ ਪਾਣੀ ਦੀ ਕੋਈ ਟੂਟੀ ਖੁੱਲ੍ਹੀ ਆ ਤਾਂ ਅਸੀਂ ਕੋਲ ਦੇ ਲੰਘ ਜਾਂਦੇ ਹਾਂ, ਅਸੀਂ ਉਸ ਨੂੰ ਬੰਦ ਨਹੀਂ ਕਰਦੇ। ਉਸ ਨੂੰ ਬੰਦ ਕਰੋ। ਜਿੱਥੇ ਵੀ ਪਾਣੀ ਵਿਅਰਥ ਜਾ ਰਿਹਾ, ਉਸ ਨੂੰ ਬੰਦ ਕਰੋ। ਤੇ ਇੱਕ ਹੋਰ, ਅਸੀਂ ਅੱਜ ਕੱਲ੍ਹ ਫੈਸ਼ਨ ਬਣਾ ਲਿਆ, ਸਮਰਸੀਬਲ ਦਾ ਸਵਿਚ ਔਨ ਕਰਦੇ ਹਾਂ ਜਾਂ ਟੂਟੀ ਔਨ ਕਰਦੇ ਹਾਂ, ਵੱਡਾ ਸਾਰਾ ਪਾਈਪ ਲੈ ਕੇ ਗਲੀਆਂ ਦੇ ਵਿੱਚ ਆਂਢ ਗੁਆਂਢ ਧੋਂਦੇ ਹਾਂ। ਪਾਣੀ ਇੰਨਾ ਜ਼ਿਆਦਾ ਵਿਅਰਥ ਚੱਲ ਜਾਂਦਾ ਕਿ ਪੁੱਛੋ ਹੀ ਕੁਛ ਨਾ। ਉਸ ਨੂੰ ਰੋਕੋ। ਟੈਂਕੀਆਂ ਦੇ ਵਿੱਚੋਂ ਪਾਣੀ ਐਵੇਂ ਡੁੱਲ੍ਹੀ ਜਾਂਦਾ, ਸਰਕਾਰੀ ਪਾਣੀ ਬਿਨਾਂ ਵਜ੍ਹਾ ਵਗ ਰਿਹਾ, ਇਸ ਨੂੰ ਰੋਕਣ ਦੀ ਕੋਸ਼ਿਸ਼ ਆਪਣੇ ਆਪ ਤੋਂ ਸ਼ੁਰੂਆਤ ਕਰੋ। ਇਹ ਸਾਡਾ ਹੈ, ਅਸੀਂ ਆਪਣੇ ਬੱਚਿਆਂ ਨੂੰ ਪਾਣੀ ਬਚਾ ਕੇ ਦੇਣਾ। ਦੁਨੀਆ ਦੇ ਵਿੱਚ ਬਹੁਤ ਥਾਵਾਂ ਤੇ ਪਾਣੀ ਨੂੰ ਲੋਕੀ ਤਰਸ ਰਹੇ ਨੇ, ਉਹਨਾਂ ਨੂੰ ਪਾਣੀ ਦਾ ਮੁੱਲ ਪੁੱਛ ਕੇ ਦੇਖੋ। ਹਜੇ ਪਾਣੀ ਸਾਨੂੰ ਮਿਲ ਰਿਹਾ, ਅਸੀਂ ਸੰਭਲੀਏ, ਆਪਣੇ ਆਪ ਤੋਂ ਕੋਸ਼ਿਸ਼ ਕਰੀਏ ਕਿ ਪਾਣੀ ਨੂੰ ਅਸੀਂ ਕਿਵੇਂ ਬਚਾ ਕੇ ਰੱਖਣਾ ਤੇ ਆਪਣੀ ਜਨਰੇਸ਼ਨ ਨੂੰ ਪਾਣੀ ਕਿਵੇਂ ਦੇਣਾ। ਜੈ ਹਿੰਦ, ਦਿਲ ਸੇ Jai Ho.